ਜੋ ਮਨ ਤੋਂ ਥੱਲੇ ਦੀ ਦੁਨੀਆ ਹੈ, ਉਹ ਪਸ਼ੂ ਹੈ। ਜਿਨ੍ਹਾਂ ਕੋਲ ਤਨ ਹੈ, ਮਨ ਕੋਈ ਨਹੀਂ। ਸਰੀਰ ਸਭ ਕੁਝ ਕਰ ਸਕਦਾ ਹੈ, ਮਨ ਨਹੀਂ ਸੋਚ ਸਕਦਾ। ਤੋ ਮਨ ਤੋਂ ਥੱਲੇ ਦੀ ਦੁਨੀਆ ਨੂੰ ਕਹਿ ਦਿੱਤਾ ਜਾਂਦਾ ਹੈ ਪਸ਼ੂ। ਤੇ ਪਸ਼ੂ ਦੇ ਅੱਖਰੀ ਅਰਥ ਨੇ ਪਛੜਿਆ ਹੋਇਆ, ਪਿੱਛੇ ਰਹਿ ਗਿਆ ਜੋ। ਮਨੁਸ਼ ਜਿਹਦਾ ਪੰਜਾਬੀ ਰੂਪ ਹੈ ਮਨੁੱਖ, ਜਿਹਦੇ ਕੋਲ ਮਨ ਹੈ, ਜੋ ਮਨ ਰੱਖਦਾ ਹੈ, ਜਿਹਦੇ ਕੋਲ ਸੋਚਣੀ ਹੈ, ਜੋ ਸੋਚ ਸਕਦਾ ਹੈ, ਉਹਨੂੰ ਕਹਿੰਦੇ ਨੇ ਮਨੁੱਖ। ਜੋ ਸੋਚ ਹੀ ਨਹੀਂ ਸਕਦਾ, ਜਿਹਦੇ ਕੋਲ ਸੋਚਣੀ ਹੀ ਨਹੀਂ, ਤੇ ਸੋਚ ਮੰਡਲ ਤੋਂ ਜੋ ਥੱਲੇ ਹੈ ਉਹ ਪਸ਼ੂ ਹੈ। ਪਰ ਜਿਹੜਾ ਸੋਚ ਮੰਡਲ ਤੋਂ ਉੱਪਰ ਉੱਠ ਗਿਆ, ਇਤਨਾ ਉੱਚਾ ਚਲਾ ਗਿਆ ਕਿ ਉੱਥੇ ਮਨ ਦੀ ਪਹੁੰਚ ਵੀ ਕੋਈ ਨਹੀਂ, ਉੱਥੇ ਸੋਚਣੀ ਤੇ ਵਿਚਾਰ ਸ਼ਕਤੀ ਵੀ ਜਾ ਨਹੀਂ ਸਕਦੀ। ਉਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਬ੍ਰਹਮ ਗਿਆਨੀ, ਦੇਵਤਾ, ਭਗਤ, ਸੰਤ। ਇਹ ਮਨ ਦੇ ਤਲ ਤੇ ਨਹੀਂ ਜੀਂਦੇ, ਇਹ ਆਤਮਾ ਦੇ ਤਲ ਤੇ ਜੀਂਦੇ ਨੇ, ਮਨ ਤੋਂ ਅੱਗੇ ਚਲੇ ਗਏ। ਤੋ ਇਹ ਜਿਹੜਾ ਸਾਡੇ ਕੋਲ ਮਨ ਹੈ, ਇਹ ਇੱਕ ਬੀਜ ਹੈ। ਇਹਨੂੰ ਚੰਗੀ ਧਰਤੀ ਤੇ ਚੰਗਾ ਮਾਹੌਲ ਮਿਲ ਜਾਏ ਤਾਂ ਮਨ ਨੇ ਹੋ ਜਾਣਾ ਦੇਵਤਾ, ਪਰਮਾਤਮਾ। ਚੰਗੀ ਧਰਤੀ ਨਾ ਮਿਲੀ, ਚੰਗਾ ਮਾਹੌਲ ਨਾ ਮਿਲਿਆ, ਮਨ ਨੇ ਪਸ਼ੂ ਹੋ ਜਾਣਾ। ਦੋ ਹੱਥਾਂ ਵਾਲੇ ਨੂੰ, ਦੋ ਪੈਰਾਂ ਵਾਲੇ ਨੂੰ ਮਨੁੱਖ ਨਹੀਂ ਕਹਿੰਦੇ। ਜਿਹਦੇ ਕੋਲ ਮਨ ਹੈ ਉਹਨੂੰ ਮਨੁੱਖ ਕਹਿੰਦੇ। ਔਰ ਆਪ ਦੀ ਗਿਆਤ ਵਾਸਤੇ ਇਹ ਅਰਜ਼ ਕਰਦੇ ਹਾਂ, ਸਾਰੀ ਦੁਨੀਆ ਦੇ ਵਿੱਚ ਜੋ ਮਨੁੱਖ ਦੀ ਗਿਣਤੀ ਕੀਤੀ ਗਈ ਹੈ, ਮਨੁੱਖਤਾ ਦੀ, ਵੀ ਸਾਢੇ ਚਾਰ ਅਰਬ ਦੇ ਕਰੀਬ ਸਾਰੀ ਦੁਨੀਆ ਦੀ ਆਬਾਦੀ ਹੈ ਮਨੁੱਖਾਂ ਦੀ। ਇਸ ਨੂੰ ਧਾਰਮਿਕ ਬੰਦੇ ਨਹੀਂ ਮੰਨਦੇ। ਵੀ ਮਨੁੱਖ ਦੀ ਗਿਣਤੀ ਕਰੋਗੇ ਮਨ ਕਰਕੇ, ਜਿਹਦੇ ਕੋਲ ਸੋਚਣੀ ਹੈ, ਜਿਹਦੇ ਕੋਲ ਵਿਚਾਰ ਸ਼ਕਤੀ ਹੈ, ਇਸ ਢੰਗ ਨਾਲ ਗਿਣਤੀ ਕਰੋ ਤਾਂ ਕੁਝ ਹਜ਼ਾਰ ਹੀ ਐਸੇ ਹੋਣਗੇ, ਕੁਝ ਹਜ਼ਾਰ ਜੋ ਮਨੁੱਖ ਨੇ, ਬਾਕੀ ਤੇ ਪਸ਼ੂ ਨੇ। ਦੋ ਲੱਤਾਂ ਵਾਲੇ ਨੂੰ, ਦੋ ਹੱਥਾਂ ਵਾਲੇ ਨੂੰ ਮਨੁੱਖ ਨਹੀਂ ਕਹਿੰਦੇ। ਕਈ ਬੰਦਰ ਵੀ ਦੋ ਪੈਰਾਂ ਤੇ ਚੱਲਦੇ ਨੇ, ਫਿਰ ਤੇ ਉਹਨਾਂ ਨੂੰ ਵੀ ਮਨੁੱਖ ਕਹਿਣਾ ਪਏਗਾ। ਜਿੱਥੇ ਸੋਚਣੀ ਕੰਮ ਕਰਦੀ ਹੈ, ਜੋ ਸੋਚ ਸਕਦਾ ਹੈ, ਜਿੱਥੇ ਵਿਚਾਰ ਦੀ ਦੁਨੀਆ ਆਰੰਭ ਹੋ ਗਈ ਹੈ, ਸੋਚਦਾ ਹੈ, ਹਰ ਵਕਤ ਸੋਚਦਾ ਹੈ। ਇਤਨਾ ਵੀ ਸੋਚੇਗਾ ਉਹ ਕਿ ਮੈਂ ਕਿਉਂ ਆਇਆ ਗੁਰਦੁਆਰੇ, ਇਤਨਾ ਵੀ ਸੋਚੇਗਾ ਕਿ ਜਦ ਮੈਂ ਆਇਆ ਸੀ ਮੇਰੀ ਕੀ ਹਾਲਤ ਹੈ, ਹੁਣ ਮੈਂ ਗੁਰਦੁਆਰੇ ਤੋਂ ਜਾ ਰਿਹਾ ਮੇਰੀ ਕੀ ਹਾਲਤ ਹੈ, ਉਹ ਇਤਨਾ ਵੀ ਸੋਚੇਗਾ। ਕੱਲ੍ਹ ਮੇਰੀ ਕੀ ਹਾਲਤ ਸੀ, ਅੱਜ ਮੇਰੀ ਕੀ ਹਾਲਤ ਹੈ, ਉਹ ਇਤਨਾ ਵੀ ਸੋਚੇਗਾ।
ਔਰ ਇਸ ਤਰ੍ਹਾਂ ਦੇ ਸੋਚਣ ਵਾਲੇ ਮਨੁੱਖ ਨੂੰ ਕਹਿੰਦੇ ਨੇ ਇਹ ਮਨੁੱਖ ਹੈ, ਇਹਦਾ ਮਨ ਕੰਮ ਕਰਦਾ ਹੈ। ਸੋਚਣੀ ਤੋਂ ਥੱਲੇ ਦੀ ਜਿਹੜੀ ਦੁਨੀਆ ਹੈ, ਇਹ ਪਸ਼ੂ ਹੈ। ਔਰ ਐਸਾ ਵੀ ਦੇਖਿਆ ਗਿਆ ਕੁਝ ਜਾਨਵਰ, ਕੁਝ ਪਸ਼ੂ ਵੀ ਐਸੇ ਨੇ ਜਿਨ੍ਹਾਂ ਦਾ ਮਨ ਕੰਮ ਕਰਨ ਲੱਗ ਪੈਂਦਾ ਹੈ। ਸਾਡੇ ਦੇਸ਼ ਦੇ ਵਿੱਚ ਐਸਾ ਮੰਨਦੇ ਨੇ, ਹਾਥੀ ਹੈ, ਮੋਰ ਹੈ, ਗਊ ਹੈ, ਹੰਸ ਹੈ, ਕੁਝ ਪਸ਼ੂ ਐਸੇ ਨੇ ਜਿਨ੍ਹਾਂ ਦਾ ਮਨ ਕਦੀ-ਕਦੀ ਕੰਮ ਕਰਨ ਲੱਗ ਪੈਂਦਾ ਹੈ। ਸਾਰਿਆਂ ਦਾ ਨਹੀਂ, ਸਾਰੇ ਤੇ ਉਹਨਾਂ ਦਾ ਵੀ ਕੰਮ ਨਹੀਂ ਕਰਦਾ ਜਿਨ੍ਹਾਂ ਨੂੰ ਅਸੀਂ ਮਨੁੱਖ ਕਹਿੰਦੇ ਹਾਂ। ਉਹਨਾਂ ਦੀ ਅਕਲ ਕੋਈ ਕੰਮ ਕਰਦੀ ਹੈ ਸਾਰਿਆਂ ਦੀ? ਪਰ ਕਦੀ-ਕਦੀ ਐਸਾ ਹੁੰਦਾ ਹੈ ਕਿ ਕਿਸੇ ਪਸ਼ੂ ਦੇ ਅੰਦਰ ਵੀ ਸੋਚਣ ਦਾ ਮਾਦਾ ਪੈਦਾ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੇ ਫਰਮਾਨ ਹੈ ਕਿ ਜਲ ਦੇ ਵਿੱਚ ਜਿਹੜੀਆਂ ਮਛਲੀਆਂ ਨੇ, ਮਛਲੀਆਂ ਦਾ ਵੀ ਬੇਸ਼ਤਰ ਹਿੱਸਾ ਐਸਾ ਹੈ ਜੋ ਬਹੁਤ ਸੋਹਣੇ ਢੰਗ ਨਾਲ ਸੋਚਦੀਆਂ ਨੇ। ਅਤ ਸਿਆਣੀ ਸੋਹਣੀ ਕਿਉਂਕਿ ਤੋ ਵੀਸਾ। ਸਤਿਗੁਰ ਇਹ ਮੱਛੀ ਬਾਰੇ ਕਹਿੰਦੇ ਵੀ ਬਹੁਤ ਸਿਆਣੀ ਹੈ, ਅਤ ਸਿਆਣੀ। ਸਾਡੇ ਮਨੁੱਖੀ ਦੁਨੀਆ 'ਚ ਕੋਈ ਅੱਤ ਦਾ ਸਿਆਣਾ ਹੋਵੇ ਤੇ ਅਸੀਂ ਉਹਨੂੰ ਕਹਿ ਦਿੰਦੇ ਹਾਂ ਦਰਸ਼ਨਿਕ ਹੈ, ਸਾਹਿਤਕਾਰ ਹੈ, ਕਲਮ ਦਾ ਧਨੀ ਹੈ, ਦਿਮਾਗ ਦਾ ਧਨੀ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਸ਼ਬਦ ਮੱਛੀ ਵਾਸਤੇ ਵਰਤ ਰਹੇ ਨੇ, ਅੱਤ ਸਿਆਣੀ। ਤੂੰ ਤੇ ਬਹੁਤ ਸਿਆਣੀ ਹੈ, ਮਹਾਨ ਸਿਆਣੀ ਹੈ। ਸ਼ੰਕਾ ਪੈਦਾ ਹੋਵੇਗਾ, ਮੱਛੀ ਸਿਆਣੀ ਹੈ, ਹੋ ਸਕਦਾ ਸਾਰੀਆਂ ਨਸਲਾਂ ਨਾ ਸਿਆਣੀਆਂ ਹੋਣ, ਪਰ ਮਛਲੀਆਂ ਦੀ ਕੁਝ ਨਸਲ ਐਸੀ ਹੈ ਜੋ ਬਹੁਤ ਸੋਚਦੀ ਹੈ। ਜਿਹੜਾ ਬੰਦਾ ਵੀ ਬਹੁਤ ਸੋਚੇਗਾ, ਉਹ ਕਹਿੰਦੇ ਨੇ ਬਹੁਤ ਦੇਰ ਤੱਕ ਕਿਸੇ ਇੱਕ ਥਾਂ ਤੇ ਟਿਕ ਕੇ ਨਹੀਂ ਰਹੇਗਾ, ਉਹਦਾ ਮਨ ਨਹੀਂ ਟਿਕੇਗਾ, ਕਿਉਂਕਿ ਉਹਦੇ ਮਨ ਦੇ ਤਲ ਦੇ ਉੱਤੇ ਹਰ ਚੀਜ਼ ਪੁਰਾਣੀ ਹੋ ਜਾਏਗੀ। ਉਹ ਨਵੀਨਤਾ ਦੀ ਤਲਾਸ਼ ਕਰੇਗਾ ਜਿੱਥੇ ਵੀ ਸੋਚਣੀ ਆਰੰਭ ਹੋ ਜਾਏ। ਪਰ ਜਿੱਥੇ ਸੋਚਣੀ ਆਰੰਭ ਨਾ ਹੋਵੇ, ਉੱਥੇ ਨਵੀਨਤਾ ਦੀ ਤਲਾਸ਼ ਨਹੀਂ ਆਉਂਦੀ। ਤੇ ਮੱਛੀ ਇੱਕ ਸੈਕਿੰਡ ਵਾਸਤੇ ਵੀ ਅਸਥਿਰ ਨਹੀਂ ਰਹਿੰਦੀ, ਹਿਲਦੀ ਹੈ, ਡੋਲਦੀ ਹੈ, ਚੱਲਦੀ ਹੈ, ਫਿਰਦੀ ਹੈ। ਔਰ ਕਹਿੰਦੇ ਨੇ ਪਾਣੀ ਤੋਂ ਵੱਖ ਕਰੀਏ ਤੇ ਜਿਤਨੀ ਜ਼ਿਆਦਾ ਇਹ ਤੜਪਦੀ ਹੈ, ਮਰਨ ਲੱਗਿਆਂ ਕੋਈ ਜਾਨਵਰ ਇਤਨਾ ਨਹੀਂ ਤੜਪਦਾ, ਔਰ ਜਿਤਨੀ ਜ਼ਿਆਦਾ ਦੇਰ ਤੱਕ ਤੜਪਦੀ ਹੈ। ਅਭਿਆਸੀ ਕਹਿੰਦੇ ਨੇ ਜਿਹੜਾ ਸਿਆਣਾ ਮਨੁੱਖ ਹੁੰਦਾ ਉਹ ਵੀ ਜਲਦੀ ਨਹੀਂ ਮਰਦਾ, ਮਰਨ ਲੱਗਿਆਂ ਵੀ ਬਹੁਤ ਤੜਪਦਾ, ਬੜਾ ਸੋਚਦਾ ਹੈ, ਉਹਦੇ ਪ੍ਰਾਣ ਛੇਤੀ ਨਹੀਂ ਨਿਕਲਣਗੇ, ਬੜਾ ਸਮਾਂ ਲੱਗੇਗਾ। ਉਹਦੀ ਸੋਚ ਸ਼ਕਤੀ ਉਹਦੇ ਨਿਕਲਦੇ ਹੋਏ ਪ੍ਰਾਣਾਂ ਨੂੰ ਵੀ ਰੋਕੇਗੀ, ਕਿਉਂਕਿ ਸੋਚਦਾ, ਉਹ ਵਿਚਾਰਦਾ ਹੈ। ਤੋ ਵਿਚਾਰਦੀ ਹੈ ਇਹ ਮੱਛੀ, ਮਾਤ ਪਿਤਾ ਕੀ ਰਕਤ ਉਪੰਨੇ ਮੱਛੀ ਮਾਸ ਨ ਖਾਈ। ਸ਼ਾਇਦ ਇਸ ਵਾਸਤੇ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਵਿੱਚ ਆ ਗਈ ਕਿ ਬਹੁਤ ਸਿਆਣੀ ਹੈ, ਬਹੁਤ ਸਿਆਣੀ ਹੈ, ਅਤਿਅੰਤ ਸਿਆਣੀ ਹੈ। ਜਿਨ੍ਹਾਂ ਜਿਨ੍ਹਾਂ ਪਸ਼ੂਆਂ ਦੇ ਅੰਦਰ ਮਨ ਕੰਮ ਕਰਨ ਲੱਗ ਪਿਆ, ਜਾਂ ਮਨ ਕੰਮ ਕਰ ਸਕਦਾ ਹੈ, ਉਹਨਾਂ ਪਸ਼ੂਆਂ ਦੀ ਗਿਣਤੀ ਦੇ ਵਿੱਚ ਹਾਥੀ, ਗਊ, ਮੋਰ, ਹੰਸ ਤੇ ਇਹ ਮੱਛੀ ਆ ਜਾਂਦੀ ਹੈ। ਹਿੰਦੁਸਤਾਨ ਦੇ ਰਿਸ਼ੀ ਮੁਨੀ ਪੁਰਾਣੇ ਬੜੇ ਸਿਆਣੇ ਸਨ ਤੇ ਇਹਨਾਂ ਪਸ਼ੂਆਂ ਦੀਆਂ ਤਸਵੀਰਾਂ ਉਹਨਾਂ ਨੇ ਧਾਰਮਿਕ ਮੰਦਰਾਂ 'ਚ ਬਣਾ ਦਿੱਤੀਆਂ। ਮੱਛਲੀਆਂ ਦੀਆਂ, ਹਾਥੀਆਂ ਦੀਆਂ, ਗਊਆਂ ਦੀ, ਘੋੜਿਆਂ ਦੀ, ਮੋਰ ਤੇ ਹੰਸ। ਇਹਨਾਂ ਪਸ਼ੂਆਂ ਨੂੰ ਧਾਰਮਿਕ ਮੰਦਰਾਂ ਦੇ ਵਿੱਚ ਲਿਆ। ਜਿਤਨੇ ਪੁਰਾਣੇ ਧਾਰਮਿਕ ਮੰਦਰ ਨੇ, ਇਹਨਾਂ ਦੀਆਂ ਮੂਰਤੀਆਂ ਨੇ ਮੰਦਰਾਂ ਦੇ ਵਿੱਚ। ਮਹਿਜ਼ ਇਸ ਵਾਸਤੇ ਕਿ ਮਨੁੱਖ ਨੂੰ ਇਹ ਅਹਿਸਾਸ ਹੋ ਜਾਏ ਕਿ ਇਹ ਉਹ ਜਾਨਵਰ ਨੇ ਜਿਨ੍ਹਾਂ ਦੇ ਅੰਦਰ ਮਨ ਸੋਚ ਸਕਦਾ, ਜਿੱਥੇ ਸੋਚਣੀ ਆਰੰਭ ਹੋ ਸਕਦੀ ਹੈ, ਤੇ ਜਿੱਥੇ ਸੋਚਣੀ ਆਰੰਭ ਹੋ ਜਾਏ ਉਹ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦਾ ਹੈ, ਤੇ ਜਿਹੜਾ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦਾ ਹੈ ਉਹਨੂੰ ਜ਼ਬਾ ਨਾ ਕੀਤਾ ਜਾਏ। ਇਸ ਵਾਸਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ Guru Granth Sahib Ji ਮਹਾਰਾਜ ਦੇ ਚ ਵਾਕ ਆ ਗਏ ਗੁਰੂ ਅਮਰਦਾਸ ਜੀ ਮਹਾਰਾਜ ਦੇ ਕਿ ਚਾਰ ਬੱਜਰ ਪਾਪ ਨੇ। ਕਿਹੜੇ ਚਾਰ ਬੱਜਰ ਪਾਪ? ਬ੍ਰਾਹਮਣ ਕੈਲੀ ਘਾਤ, ਕੰਜਕਾ ਅਣਚਾਰੀ ਕਾ ਧਾਨ। ਪ੍ਰਾਚੀਨ ਸਮੇਂ ਤੋਂ ਇਹ ਚਾਰ ਬੱਜਰ ਪਾਪ ਮੰਨਦੇ ਨੇ। ਕੈਲੀ ਘਾਤ, ਕੈਲੀ ਕਹਿੰਦੇ ਨੇ ਗਊ ਨੂੰ, ਤੇ ਗਊ ਨੂੰ ਮਾਰਨਾ ਬੰਦੇ ਨੂੰ ਮਾਰਨਾ। ਪ੍ਰਾਚੀਨ ਧਰਮ ਗ੍ਰੰਥਾਂ 'ਚ ਇਸ ਤਰ੍ਹਾਂ ਦੇ ਵੀ ਹਵਾਲੇ, ਕੋਈ ਹਾਥੀ ਨੂੰ ਮਾਰਨਾ ਬੰਦੇ ਨੂੰ ਮਾਰਨਾ, ਮੋਰ ਨੂੰ ਮਾਰਨਾ ਮਨੁੱਖ ਨੂੰ ਮਾਰਨਾ, ਹੰਸ ਨੂੰ ਮਾਰਨਾ ਮਨੁੱਖ ਨੂੰ ਮਾਰਨਾ। ਰਾਜਸਥਾਨ ਦੇ ਰਾਜੇ ਮੋਰ ਦਾ ਬਿਲਕੁਲ ਸ਼ਿਕਾਰ ਨਹੀਂ ਕਰਨ ਦਿੰਦੇ ਸਨ ਔਰ ਛੇ ਮਹੀਨੇ ਦੀ ਸਜ਼ਾ ਸੀ ਉਹਨਾਂ ਦੇ ਵਕਤ ਵਿੱਚ ਕੋਈ ਮੋਰ ਨੂੰ ਪਕੜੇ ਵੀ ਤੇ ਵੀ ਇਹ ਸੋਚਦਾ ਹੈ, ਇਹਦੇ ਅੰਦਰ ਖੁਸ਼ੀ ਵੀ ਜਾਗ ਪੈਂਦੀ ਹੈ। ਬੱਦਲ ਗਰਜਦੇ ਨੇ, ਇਹ ਪੈਲਾਂ ਪਾਉਣ ਲੱਗ ਪੈਂਦਾ, ਨੱਚਣ ਲੱਗ ਪੈਂਦਾ, ਬੜਾ ਪ੍ਰਸੰਨ ਹੁੰਦਾ, ਬੜਾ ਖੇੜੇ 'ਚ ਆਉਂਦਾ। ਜੋ ਇਤਨਾ ਖੇੜੇ 'ਚ ਆਂਦਾ ਹੈ ਉਹ ਉਤਨਾ ਗਮਗੀਨ ਵੀ ਹੋ ਸਕਦਾ ਹੈ, ਤੇ ਬਹੁਤਾ ਗਮਗੀਨ ਤੇ ਬਹੁਤਾ ਖੇੜੇ 'ਚ ਉਹੀ ਆ ਸਕਦਾ ਹੈ ਜਿਹੜਾ ਸੋਚੇ।